ਇਹ ਹੈ ਛੇ ਸੌ ਬੇਜ਼ੁਬਾਨ ਅਵਾਰਾ ਕੁੱਤਿਆਂ ਦਾ ਘਰ ਅਤੇ ਇਹਨਾਂ ਦਾ ਪਾਲਣ ਪੋਸ਼ਣ ਕਰਦੀ ਹੈ ਸੋਨੀਆ ਚੌਧਰੀ ਅਤੇ ਇਹ ਘਰ ਵੀ ਸੋਨੀਆ ਚੌਧਰੀ ਨੇ ਇਹਨਾਂ ਕੁੱਤਿਆਂ ਨੂੰ ਰਹਿਣ ਲਈ ਦਿੱਤਾ ਹੈ, ਜਿੱਥੇ ਇਹਨਾਂ ਬੇਜ਼ੁਬਾਨਾਂ ਨੂੰ ਰਹਿਣ ਲਈ ਛੱਤ ਮਿਲੀ ਹੈ ਅਤੇ ਇਹਨਾਂ ਦਾ ਪਾਲਣ ਪੋਸ਼ਣ ਵੀ ਕੀਤਾ ਜਾਂਦਾ ਹੈ, ਖਾਣ ਪੀਣ ਲਈ ਖਾਣਾ ਵੀ ਦਿੱਤਾ ਜਾਂਦਾ ਹੈ। ਇਸ ਮੌਕੇ ਸੋਨੀਆ ਚੌਧਰੀ ਨੇ ਦੱਸਿਆ ਕਿ ਕਰੋਨਾ ਕਾਲ ਦੇ ਵੇਲੇ ਉਹਨਾਂ ਨੂੰ ਇਹਨਾਂ ਬੇਜ਼ੁਬਾਨਾਂ ਦਾ ਧਿਆਨ ਆਇਆ, ਜਦੋਂ ਲੋਕਾਂ ਨੇ ਆਪਣੇ ਪਾਲਤੂ ਜਾਨਵਰਾਂ ਨੂੰ ਵੀ ਘਰ ਤੋਂ ਬਾਹਰ ਕੱਢ ਦਿੱਤਾ ਸੀ, ਤਾਂ ਉਸ ਵੇਲੇ ਤੋਂ ਹੀ ਉਹ ਇਹਨਾਂ ਬੇਜ਼ੁਬਾਨਾਂ ਦੀ ਸੇਵਾ ਦੇ ਵਿੱਚ ਰੁੱਝੀ ਹੋਈ ਹੈ। ਇੱਥੋਂ ਤੱਕ ਬਿਮਾਰ ਅਤੇ ਜ਼ਖਮੀ ਅਵਾਰਾ ਕੁੱਤਿਆਂ ਨੂੰ ਵੀ ਇਸ ਘਰ ਦੇ ਵਿੱਚ ਪਨਾਹ ਦਿੱਤੀ ਜਾਂਦੀ ਹੈ, ਜਿਨ੍ਹਾਂ ਦੇ ਇਲਾਜ ਲਈ ਸਪੈਸ਼ਲ ਡਾਕਟਰ ਦਾ ਵੀ ਪ੍ਰਬੰਧ ਕੀਤਾ ਗਿਆ ਹੈ, ਜੋ ਸਮੇਂ-ਸਮੇਂ ਤੇ ਇਹਨਾਂ ਬੇਜ਼ੁਬਾਨਾਂ ਦਾ ਇਲਾਜ ਕਰਦਾ ਹੈ। ਇਸ ਤੋਂ ਇਲਾਵਾ ਦਾਨੀ ਸੱਜਣਾ ਵੱਲੋਂ ਵੀ ਰੋਜ਼ਾਨਾ ਇਹਨਾਂ ਬੇਜ਼ੁਬਾਨਾਂ ਨੂੰ ਰੋਟੀ ਦਿੱਤੀ ਜਾਂਦੀ ਹੈ। ਬੇਜ਼ੁਬਾਨ ਅਵਾਰਾ ਕੁੱਤਿਆਂ ਦਾ ਇਹ ਘਰ ਬਣਿਆ ਹੋਇਆ ਹੈ ਪਠਾਨਕੋਟ ਦੇ ਵਿੱਚ। ਇਸ ਮੌਕੇ ਸੰਸਥਾ ਦੀ ਸੰਚਾਲਕ ਨੇ ਲੋਕਾਂ ਅੱਗੇ ਅਪੀਲ ਕਰਦੇ ਹੋਏ ਕਿਹਾ ਕਿ ਚਾਹੇ ਰੱਬ ਦੀਆਂ ਇਹਨਾਂ ਰੂਹਾਂ ਨੂੰ ਬੋਲਣਾ ਨਹੀਂ ਆਉਂਦਾ, ਪਰ ਇਨਸਾਨ ਹੋਣ ਦੇ ਨਾਤੇ ਸਾਨੂੰ ਸਮਝਣਾ ਤਾਂ ਆਉਂਦਾ ਹੀ ਹੈ। ਇਸ ਲਈ ਲੋਕਾਂ ਨੂੰ ਚਾਹੀਦਾ ਹੈ ਕਿ ਇਹਨਾਂ ਦੀ ਦੇਖਭਾਲ ਕਰਨ ਅਤੇ ਜਿੰਨਾ ਹੋ ਸਕੇ ਇਹਨਾਂ ਦੇ ਰੱਖ ਰਖਾਵ ਦੇ ਵਿੱਚ ਆਪਣਾ ਸਹਿਯੋਗ ਦੇਣ।
ਅੱਜ ਤੋਂ ਤਿੰਨ ਸਾਲ ਪਹਿਲਾਂ ਇਹ ਜਰਨੀ ਸਟਾਰਟ ਹੋਈ ਸੀਗੀ। ਅ, ਜਦੋਂ ਕਰੋਨਾ ਦਾ ਟਾਈਮ ਸੀਗਾ, ਉਦੋਂ ਸਾਨੂੰ ਸਭ ਨੂੰ ਪਤਾ ਹੈ ਕਿ ਕਰੋਨਾ ਮਹਾਮਾਰੀ ਕਿਸ ਤਰ੍ਹਾਂ ਆਪਾਂ ਇਨਸਾਨਾਂ ਉੱਤੇ ਭਾਰੀ ਪਈ ਸੀ। ਆਪਾਂ ਕਿੰਜ ਦੁਬਕ ਕੇ ਆਪਣੇ ਘਰਾਂ 'ਚ ਬੈਠ ਗਏ ਸੀ, ਬਗੈਰ ਇਹ ਸੋਚੇ ਸਮਝੇ ਕਿ ਵਿਚਾਰੇ ਜਿਹੜੇ ਜਾਨਵਰ ਹੈ ਸੜਕਾਂ ਤੇ, ਸਾਡੇ ਕੋਲ ਤੇ ਘਰ ਹੈ, ਉਹ ਜਾਨਵਰਾਂ ਕੋਲ ਤੇ ਕੁਝ ਵੀ ਨਹੀਂ ਹੈ, ਨਾ ਉਹਨਾਂ ਕੋਲ ਖਾਣਾ, ਕਿਉਂਕਿ ਉਹ ਰੇਹੜੀਆਂ ਉੱਤੇ ਡਿਪੈਂਡੈਂਟ ਸੀਗੇ, ਆਪਣੇ ਇਨਸਾਨਾਂ ਉੱਤੇ ਡਿਪੈਂਡੈਂਟ ਸੀ। ਕੋਈ ਰੋਟੀ ਪਾ ਦਿੰਦਾ ਸੀ, ਕੋਈ ਕੁਝ। ਪਰ ਆਪਾਂ ਇਨਸਾਨਾਂ ਨੇ ਉਸ ਵਕਤ, ਸਿਰਫ ਕੁਝ ਹੀ ਇਨਸਾਨ ਹੋਣਗੇ ਜਿਨ੍ਹਾਂ ਨੇ ਸੋਚਿਆ, ਉਦੋਂ ਹਰ ਇੱਕ ਨੂੰ ਆਪਾ ਦਾਪੀ ਪਈ ਸੀਗੀ। ਆ ਮੇਰੇ ਮਨ 'ਚ ਰੱਬ ਵੱਲੋਂ ਹੀ ਆਇਆ ਕਿ ਇਹ ਜਾਨਵਰਾਂ ਨੂੰ ਮੈਂ ਜਾ ਕੇ ਦੇਖਾਂ ਕਿ ਇਹਨਾਂ ਦਾ ਕੀ ਹੋਏਗਾ। ਜਦੋਂ ਮੈਂ ਉਹ ਦੇਖਿਆ ਤੇ ਉਹਨਾਂ ਦੀ ਇੰਨੀ ਕੁ ਮਾੜੀ ਕੰਡੀਸ਼ਨ ਸੀ, ਲੋਕਾਂ ਨੇ ਆਪਣੇ ਘਰਾਂ ਦੇ ਕੁੱਤੇ ਜਿਹੜੇ ਆ ਉਹ ਬਾਹਰ ਕੱਢ ਸੁੱਟੇ ਕਿ ਇਹਦੀ ਬਿਮਾਰੀ ਕਿਤੇ ਇਹਦੇ ਕਰਕੇ ਸਾਨੂੰ ਹੋਰ ਕਰੋਨਾ ਨਾ ਹੋ ਜਾਏ, ਤੇ ਇਹਨਾਂ ਦੀ ਸਥਿਤੀ ਬੜੀ ਜ਼ਿਆਦਾ ਮਾੜੀ ਸੀਗੀ। ਉਸ ਵਕਤ ਰੱਬ ਨੇ ਮੈਨੂੰ ਇਹ ਸੋਝੀ ਪਾਈ, ਮੌਕਾ ਦਿੱਤਾ ਤੇ ਇਹ ਜਰਨੀ ਉਦੋਂ ਤੋਂ ਸਟਾਰਟ ਹੋਈ। ਉਦੋਂ ਮੈਂ ਦਸ ਬੱਚਿਆਂ ਤੋਂ ਫੀਡਿੰਗ ਸਟਾਰਟ ਕੀਤੀ ਹੈ। ਅੱਜ ਇਹ ਪੰਦਰਾਂ ਸੌ ਬੱਚਿਆਂ ਨੂੰ ਪੂਰੇ ਸ਼ਹਿਰ 'ਚ ਜਿਹੜੀ ਇਹ ਫੀਡਿੰਗ ਸਾਡੀ ਫਾਊਂਡੇਸ਼ਨ ਵੱਲੋਂ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਸਟਰਲਾਈਜੇਸ਼ਨ ਦੇ ਕੈਂਪ ਹੈ, ਜਿਹੜੀ ਕਿ ਇੱਕ ਗਵਰਨਮੈਂਟ ਦੀ ਰਿਸਪੌਂਸਿਬਿਲਿਟੀ ਬਣਦੀ ਹੈ ਸਟਰਲਾਈਜ਼ ਕਰਵਾਉਣਾ, ਕਿਉਂਕਿ ਆਪਾਂ ਗਲੀਆਂ ਮੁਹੱਲਿਆਂ 'ਚ ਜਾਂਦੇ ਹਾਂ, ਆਪਾਂ ਦੇਖਦੇ ਹਾਂ ਕਿ ਛੋਟੇ ਛੋਟੇ ਬੱਚਿਆਂ ਦਾ ਬੁਰਾ ਹਾਲ ਹੈ। ਬੋਰੀਆਂ 'ਚ ਪਾ ਕੇ ਲੋਕੀ ਇੰਨੇ ਕੁ ਜ਼ਿਆਦਾ, ਮਤਲਬ ਮੈਂ ਕਹਿੰਦੀ ਹਾਂ ਕਿ ਇੰਨੇ ਕੁ ਘਮੰਡੀ ਨੇ, ਉਹਨਾਂ ਨੂੰ ਆਪਣੀ ਮੌਤ ਦਾ ਵੀ ਕੋਈ ਖੌਫ ਨਹੀਂ। ਉਹ ਬੋਰੀਆਂ 'ਚ ਪਾ ਕੇ ਕਦੀ ਕਿਤੇ ਸੁੱਟ ਆਉਂਦੇ ਨੇ, ਮਾਵਾਂ ਨੂੰ ਜ਼ਹਿਰ ਦੇ ਦਿੱਤਾ ਜਾਂਦਾ ਹੈ। ਜਦੋਂ ਮੈਂ ਸਾਰੀਆਂ ਚੀਜ਼ਾਂ ਦੇਖਦੀ ਹਾਂ ਤੇ ਮੈਨੂੰ ਲੱਗਦਾ ਹੈ ਕਿ ਇਹਦੀ ਜਿਹੜੀ ਸਟਰਲਾਈਜੇਸ਼ਨ ਉੱਤੇ ਜਦ ਤੱਕ ਆਪਾਂ ਫੋਕਸ ਨਹੀਂ ਕਰਾਂਗੇ, ਜਦ ਤੱਕ ਇਹਨਾਂ ਦੀ ਪੋਪੂਲੇਸ਼ਨ ਕੰਟਰੋਲ 'ਚ ਨਹੀਂ ਹੋਏਗੀ, ਇਹਨਾਂ ਦੀ ਕੋਈ ਵੈਲਿਊ ਨਹੀਂ ਪਏਗੀ। ਤੇ ਆਪਾਂ ਫੀਡਿੰਗ ਦੇ ਨਾਲ ਨਾਲ ਸਟਰਲਾਈਜੇਸ਼ਨ ਉੱਤੇ ਵੀ ਫੋਕਸ ਕਰਨੇ ਆ। ਹਰ ਰੋਜ਼ ਆਪਾਂ ਤਿੰਨ ਤੋਂ ਚਾਰ, ਇਹ ਇਨੀਸ਼ੀਏਟਿਵ ਮੈਂ ਹਫਤਾ ਪਹਿਲਾਂ ਹੀ ਲਿੱਤਾ ਹੈ। ਸਾਡੇ ਸ਼ੈਲਟਰ 'ਚ ਅੱਜ ਵੀ ਸਟਰਲਾਈਜੇਸ਼ਨ ਹੁੰਦੀ ਪਈ ਹੈ। ਤਿੰਨ ਤੋਂ ਚਾਰ ਫੀਮੇਲ ਦੀ ਜਿਹੜੀ ਸਟਰਲਾਈਜੇਸ਼ਨ ਕਰਾਉਣ ਦਾ ਆਪਾਂ ਸੋਚਿਆ, ਤੇ ਰੱਬ ਮਿਹਰ ਕਰੇ ਤੇ ਆਪਾਂ ਇਹਨੂੰ ਜਰਨੀ ਨੂੰ, ਸਟਰਲਾਈਜੇਸ਼ਨ ਨੂੰ ਵੀ ਜਾਰੀ ਰੱਖਾਂਗੇ, ਤਾਂ ਕਿ ਆਪਣੇ ਸ਼ਹਿਰ 'ਚ ਕਮ ਸੇ ਕਮ ਆਪਾਂ ਇੱਕ ਐਗਜ਼ਾਮਪਲ ਸੈੱਟ ਕਰ ਪਾਈਏ ਕਿ ਇੱਥੇ ਆਪਾਂ ਇਹਨਾਂ ਨੂੰ ਮਾਰਾਂਗੇ ਨਹੀਂ, ਆਪਾਂ ਇਹਨਾਂ ਨੂੰ ਬੱਚਿਆਂ ਤਰ੍ਹਾਂ ਟਰੀਟ ਕਰਾਂਗੇ, ਕਿਉਂਕਿ ਇਹ ਰੱਬ ਦੇ ਬੰਦੇ ਨੇ, ਇਹ ਰੱਬ ਦੀ ਭੇਜੀਆਂ ਹੋਈਆਂ ਸਰਕਾਰਾਂ ਨੇ। ਇਹਨਾਂ ਦੀ ਜ਼ੁਬਾਨ ਨਹੀਂ ਹੈ, ਇਹ ਮੂੰਹੋਂ ਕੁਝ ਨਹੀਂ ਬੋਲਦੇ, ਪਰ ਇਹਨਾਂ ਦੀ ਜਿਹੜੀ ਆਤਮਾ ਹੈ ਉਹ ਰੱਬ ਨਾਲ ਜੁੜੀ ਹੈ। ਜਦੋਂ ਇਹ ਦੁਆਵਾਂ ਦਿੰਦੇ ਹੈ, ਜਦੋਂ ਇਹਨਾਂ ਨੂੰ ਆਪਾਂ ਰੋਟੀ ਪਾਈ ਦੀ ਹੈ, ਜਿਹੜੀ ਉਹ ਦੁਆ ਦਿੰਦੇ ਆ ਨਾ, ਉਹ ਕਿਤੋਂ ਵੀ ਤੁਹਾਨੂੰ ਮਤਲਬ ਮਿਲ ਨਹੀਂ ਸਕਦੀ। ਅੱਜ ਤਿੰਨ ਸਾਲ ਹੋਏ ਇਹਨਾਂ ਦੀ ਸੇਵਾ ਕਰਦੇ ਮੈਨੂੰ ਮੈਨੂੰ ਇਸ ਚੀਜ਼ ਦਾ ਐਕਸਪੀਰੀਅੰਸ ਹੈ। ਰੱਬ ਨੇ ਮੈਨੂੰ ਦੱਸ ਦਿੱਤਾ ਕਿ ਮੈਂ ਇਹਨਾਂ 'ਚ ਵਸਣਾ, ਨਾ ਕਿ ਮੰਦਰਾਂ 'ਚ। ਤੇ ਮੈਂ ਹਰ ਇੱਕ ਨੂੰ ਅਪੀਲ ਕਰਾਂਗੀ, ਹਰ ਇੱਕ ਦੀ ਆਪਣੀ ਆਪਣੀ ਨਿਸ਼ਚਾ ਹੈ, ਨਿਸ਼ਠਾ ਹੈ, ਜਾਓ ਮੰਦਰਾਂ 'ਚ ਵੀ, ਤੇ ਪਰ ਮੰਦਰਾਂ ਦੇ ਜਿਹੜੇ ਰੱਬ ਨੇ ਨਾ, ਅਸਲੀ ਰੱਬ, ਉਹ ਇਹਨਾਂ ਰੂਹਾਂ 'ਚ ਵਸਦੇ ਨੇ। ਇਹ ਜਦੋਂ ਜਾਣ ਜਾਓਗੇ ਨਾ, ਤੁਹਾਡੀਆਂ ਸਾਰੀਆਂ ਦੁੱਖ ਤਕਲੀਫਾਂ ਕਿੱਥੇ ਛੂ ਮੰਤਰ ਹੋ ਜਾਣਗੀਆਂ, ਉਹ ਤੁਹਾਨੂੰ ਪਤਾ ਵੀ ਨਹੀਂ ਚੱਲੇਗਾ। ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਇਹਨਾਂ ਨੂੰ ਬੇਜ਼ੁਬਾਨ ਨਾ ਸਮਝੋ, ਇਹ ਰੱਬ ਦੇ ਭੇਜੇ ਹੋਏ ਬੰਦੇ ਨੇ। ਜਿਹੜਾ ਵੀ ਇਹਨਾਂ ਦੀ ਪੁੱਜ ਕੇ ਸੇਵਾ ਕਰੇਗਾ, ਰੱਬ ਉਹਨੂੰ ਜ਼ਰੂਰ ਬੋੜੇਗਾ।
ਦੱਸਦੇ ਚਲੀਏ ਕਿ ਪਿਛਲੇ ਤਿੰਨ ਸਾਲਾਂ ਤੋਂ ਲਗਾਤਾਰ ਇਸ ਔਰਤ ਵੱਲੋਂ ਜਿਹੜਾ ਆ ਅਵਾਰਾ ਕੁੱਤਿਆਂ ਨੂੰ, ਸਟਰੀਟ ਡੌਗਸ ਨੂੰ ਜਿਹੜਾ ਲਿਆ ਕੇ ਪਾਲਿਆ ਜਾ ਰਿਹਾ ਔਰ ਉਹਨਾਂ ਦੀ ਫੀਡ ਦਾ ਅਤੇ ਉਹਨਾਂ ਦੇ ਰੱਖ ਰਖਾਵ ਦਾ ਸਾਰਾ ਜਿਹੜਾ ਉਹ ਪ੍ਰਬੰਧ ਕੀਤਾ ਜਾ ਰਿਹਾ। ਮੇਰੇ ਪਿੱਛੇ ਦੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇਸ ਵੇਲੇ ਵੀ ਅੱਗੇ ਇੱਕ ਜਿਹੜਾ ਸਟਰੀਟ ਡੌਗ ਦਾ ਆਪਰੇਸ਼ਨ ਚੱਲ ਰਿਹਾ ਹੈ, ਜੋ ਕਿ ਸ਼ਾਇਦ ਅ, ਕਿਤੇ ਉਹਦੇ ਸੱਟ ਲੱਗੀ ਸੀ ਜਾਂ ਕੁਝ ਹੋਇਆ ਸੀਗਾ, ਉਸ ਦਾ ਜਿਹੜਾ ਆਪਰੇਸ਼ਨ ਕੀਤਾ ਜਾ ਰਿਹਾ। ਸੋ ਲਿਹਾਜ਼ਾ ਮੈਂ ਇਹ ਦੱਸਣਾ ਚਾਹਾਂਗਾ ਕਿ ਜਿੱਥੇ ਅ, ਲੋਕਾਂ ਵੱਲੋਂ ਮੰਦਰਾਂ 'ਚ ਜਾ ਕੇ ਜਿਹੜਾ ਰੱਬ ਨੂੰ ਪੂਜਿਆ ਜਾਂਦਾ, ਉੱਥੇ ਹੀ ਇਸ ਔਰਤ ਵੱਲੋਂ ਜਿਹੜਾ ਹੈ ਇਹਨਾਂ ਕੁੱਤਿਆਂ ਨੂੰ ਪਾਲਿਆ ਜਾਂਦਾ ਔਰ ਲੋਕ ਵੀ ਜਿਹੜੇ ਨੇ ਵੱਧ ਚੜ ਕੇ ਅ, ਇਹਨਾਂ ਦੀ ਮਦਦ ਕਰ ਰਹੇ ਨੇ ਔਰ ਸਾਹਮਣੇ ਆ ਰਹੇ ਨੇ। ਸਾਡੇ ਨਾਲ ਇਸ ਵੇਲੇ ਨਿਤਿਨ ਜੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ। ਲਾਡੀ ਜੀ, ਅ, ਕੀ ਲੱਗਦਾ ਅ, ਜਿਹੜਾ ਇਹ ਬੀੜਾ ਇਹਨਾਂ ਨੇ ਚੁੱਕਿਆ, ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਇਹ ਵ- ਮੈਂ ਤਾਂ ਬਹੁਤ ਇੰਪ੍ਰੈਸ ਹੋਇਆ। ਮੈਂ ਤੇ ਪਹਿਲੀ ਵਾਰੀ ਆਇਆ, ਲੇਕਿਨ ਅ, ਬਹੁਤ ਅੱਛਾ ਲੱਗਿਆ ਵੀ ਅ, ਸਿਰਫ ਅ, ਮਤਲਬ ਇਨਸਾਨੀ ਰੂਹਾਂ ਤੋਂ ਹਟ ਕੇ ਵੀ ਲੋਕ ਅ, ਜਾਨਵਰਾਂ ਲਈ ਵੀ ਇੰਨਾ ਪਿਆਰ ਕਰ ਸਕਦੇ ਔਰ ਇੰਨੇ ਡਿਵੋਟੀ ਹੋ ਸਕਦੇ। ਜਿੱਦਾਂ ਦੱਸਿਆ ਕਿ ਉਹ ਡੇਢ ਸੌ ਕਿਲੋ ਰੋਜ਼ ਦੁੱਧ ਆ ਰਿਹਾ, ਤਿੰਨ ਸਿਲੰਡਰ ਰੋਜ਼ ਲੱਗ ਰਹੇ ਹੁੰਦਾ ਖਾਣਾ ਬਣਾਉਣ ਲਈ। ਨਾਟ ਅ ਈਜ਼ੀ ਜੌਬ ਹਨਾ, ਔਖਾ ਜਿਹਾ ਕੰਮ ਹੈ, ਲੇਕਿਨ ਫਿਰ ਵੀ ਦਿਲੋਂ ਕੋਈ ਕਰ ਰਿਹਾ ਤੇ ਪ੍ਰਮਾਤਮਾ ਉਹਦੇ ਨਾਲ ਹੈ ਤੇ ਸਾਡਾ ਸਾਥ ਉਹਨਾਂ ਨਾਲ।
ਤਾਂ ਦੇਖਿਆ ਤੁਸੀਂ ਕਿ ਇੱਥੇ ਜਿਹੜੇ ਅ, ਦਾਨੀ ਸੱਜਣ ਪਹੁੰਚੇ ਨੇ, ਉਹਨਾਂ ਦਾ ਵੀ ਸਾਫ਼ ਤੌਰ ਤੇ ਕਹਿਣਾ ਕਿ ਬੜਾ ਵਧੀਆ ਇਨੀਸ਼ੀਏਟਿਵ ਜਿਹੜਾ ਲਿਆ ਗਿਆ ਹੈ, ਕਿਉਂਕਿ ਇੱਕ ਆਮ ਬੰਦੇ ਦਾ ਆਪਣੇ ਘਰ ਦਾ ਗੁਜ਼ਾਰਾ ਕਰਨਾ ਔਖਾ ਹੋਇਆ ਪਿਆ ਇਸ ਵੇਲੇ, ਪਰ ਇਹਨਾਂ ਵੱਲੋਂ ਛੇ ਸੌ ਤੋਂ ਵੱਧ ਕੁੱਤੇ ਨੂੰ ਜਿਹੜਾ ਉਹ ਪਾਲਿਆ ਜਾ ਰਿਹਾ, ਜੋ ਕਿ ਆਪਣੇ ਆਪ ਦੇ ਵਿੱਚ ਇੱਕ ਵੱਡੀ ਮਿਸਾਲ ਕਾਇਮ ਕਰਦਾ।